ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਨਸ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਦੱਸਦੇ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਮੁਹਿੰਮ ਛੇੜੀ ਗਈ ਹੈ ਯੁੱਧ ਨਸ਼ਾ ਵਿਰੁੱਧ ਉਸ ਦਾ ਹੁਣ ਦੂਸਰਾ ਪੜਾਅ ਚੱਲ ਰਿਹਾ ਹੈ ਜਿਸ ਦੇ ਤਹਿਤ ਅੰਮ੍ਰਿਤਸਰ ਦੇ ਥਾਣਾ ਬੀ ਡਿਵੀਜ਼ਨ ਨਦੀਨਪੰਦ ਦੇ ਮੰਦਰ ਵਾਲਾ ਬਾਜ਼ਾਰ ਇਲਾਕੇ ਦੇ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਗਈ ਦਰਸਲ ਮ्युनਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਦੇ ਵੱਲੋਂ ਪੁਲਿਸੀ ਮਯੋਧਗੀ ਦੇ ਵਿੱਚ ਇੱਕ ਨਸ਼ਾ ਤਸਕਰ ਦਾ ਘਰ ਟਾਇਆ ਗਿਆ ਇਸ ਮੌਕੇ ਤੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲਰ ਵੀ ਪਹੁੰਚ ਦੇ ਨੇ ਉਧਰ মিডিਆ ਦੇ ਨਾਲ ਗੱਲਬਾਤ ਦੌਰਾਨ ਪੁਲਿਸ ਕਮਿਸ਼ਨਰ ਭੁੱਲਰ ਦਾ ਕਹਿਣਾ ਹੈ ਕਿ ਨਸ਼ਾ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ ਉਸ ਦੇ ਤਹਿਤ 19 ਡੈਮੋਲੇਸ਼ਨ ਹੈ ਉਹਨਾਂ ਕਹਿ ਰਹੇ ਕਿ ਡਰਗ ਮਨ ਦੇ ਨਾਲ ਬਣਾਈ ਗਈ ਕਿਸੇ ਵੀ ਜਾਇਦਾਦ ਨੂੰ ਕਾਨੂੰਨ ਬਰਦਾਸ਼ਤ ਨਹੀਂ ਕਰੇਗਾ ਅਤੇ ਨਟੋਰੀਅਸ ਪਰਿਵਾਰ ਜਿਸ ਦੇ ਖਿਲਾਫ ਕੀ ਪਹਿਲਾਂ ਵੀ ਕਈ ਨਸ਼ਾ ਤਸਕਰੀ ਦੇ ਮਾਮਲੇ ਦਰਜ ਨੇ ਤੇ ਇਸ ਦੇ ਅਦìn ਪੁਲਿਸ ਦੇ ਵੱਲੋਂ ਹੁਣ ਕਾਰਵਾਈ ਕੀਤੀ ਗਈ ਉਹਨਾਂ ਕਿਹਾ ਕਿ ਇਲਾਕੇ ਦੇ ਲੋਕ ਲੰਬੇ ਸਮੇਂ ਤੋਂ ਇਹਨਾਂ ਦੀਆਂ ਗੈਰ ਕਾਨੂੰਨੀ ਸਰਗਰਮ ਮਿਆ ਕਰਨ ਪਰੇਸ਼ਾਨ ਸੀ ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਤੇ ਪਰਸ਼ਾਸਨ ਦੇ ਵੱਲੋਂ ਇਸ ਵਾਰ ਚੀ ਕਾਰਵਾਈ ਕੀਤੀ ਗਈ ਉਹਨਾਂ ਕਹੇ ਕਿ ਕਾਰਵਾਈ ਸਮਾਜ ਲਈ ਇੱਕ ਸਖਤ ਸੁਨੇਹਾ ਹੈ ਕਿ ਨਸ਼ੇ ਨਾਲ ਕਮਾਇਆ ਪੈਸਾ ਆਖਰਕਾਰ ਤਬਾਈ ਹੀ ਲਿਆਉਂਦਾ ਹੈ ਇਸ ਲਈ ਹਰ ਕਿਸੇ ਨੂੰ ਚੰਗਾ ਰਸਤਾ ਪਨਾਉਣਾ ਚਾਹੀਦਾ ਹੈ ਤੇ ਆਪਣੀ ਚੰਗੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਇਸ ਨਾਲ ਹੀ ਉਹਨਾਂ ਨੇ ਇਹ ਵਿੱਚ ਤਾਮ ਦਿੱਤੀ ਕਿ ਜੇਕਰ ਅਜਿਹਾ ਕਿਸੇ ਹੋਰ ਵੱਲੋਂ ਵੀ ਕੀਤਾ ਗਿਆ ਜੇਕਰ ਕੋਈ ਨਸ਼ਾ ਤਸਕਰੀ ਕਰਦਾ ਫੜਿਆ ਜਾਂਦਾ ਜਾਂ ਫਿਰ ਗੈਰ ਕਾਨੂੰਨੀ ਤਰੀਕੇ ਨਾਲ ਕੋਈ ਗਤੀਵਿਧੀ ਕਰਦਾ ਜਾਂ ਫਿਰ ਇਸ ਤਰ੍ਹਾਂ ਦੀ ਕੋਈ ਵੀ ਹੋਰ ਗਤੀਵਿਧੀ ਕਰੇਗਾ ਤਾਂ ਉਸ ਦੇ ਖਿਲਾਫ ਪੁਲਿਸ ਦੇ ਵੱਲੋਂ ਸਖਤੋ ਸਖਤ ਐਕਸ਼ਨ ਲੈ ਜਾਵੇਗਾ। ਜਲਦੀ ਹੋ ਜਾਏਗਾ। ਹਾਂਜੀ ਜਲ ਅੱਜ ਜਿਹੜੀ ਪਿੰਡੀ ਢਾਈ ਇਹ ਕਰਦੇ ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ ਉਹਦੇ ਚ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਹਨ ਡਰੱਗ ਫਰੰਟ ਤੇ ਜਿਵੇਂ ਕਿ ਤੁਹਾਡਾ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਆ। ਔਰ ਜੋ ਕ੍ਰੋਸ ਦੀ ਬਾਰਡਰ ਡਰੋਨ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ ਉਹ ਵੀ ਬਹੁਤ ਵੱਡੀਆਂ ਗਈਆਂ ਇਸ ਤੋਂ ਲਾਵਾ ਦਾ ਮ्युनਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗਨ ਸਮਗਲਰਸ ਨੇ ਔਰ ਉਹਨਾਂ ਦੇ ਜਿਹੜੀ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ ਸਪੈਸ਼ਲੀ ਵੇ ਘਰ ਵਗੈਰਾ ਬਣਾਏ ਨੇ ਉਹਨਾਂ ਦੀ ਡੈਮੋਲੇਸ਼ਨ ਵਾਸਤੇ ਅੱਜ ਆਪਾਂ ਇੱਥੇ ਮੰਦਰ ਵਾਲਾ ਬਾਜ਼ਾਰ ਹੈ ਸੁਲਤਾਨਵਿੰਦ ਰੋਡ ਦਾਣਾ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਥੇ ਆਇਆ ਬੜਾ ਹੀ ਨਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ ਦੋ ਸਿਸਟਰਸ ਤੇ ਇੱਕ ਬ੍ਰਦਰ ਹੈ। ਹਨਮੂਲ ਜਿਹਦੀ ਉਮਰ तकरीबन 34 ਸਾਲ ਹੈ, ਸੋਨੀਆ ਦੂਸਰੀ ਭੈਣ ਹੈ 24 ਸਾਲ ਦੀ ਤੇ ਭਰਾ ਹੈਗਾ ਗੁਰਦਗਨਦੀ 25 ਸਾਲ ਦਾ। ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇੱਥੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ ਉਕੇ ਛੋਟੇ ਸਪਲਾਈ ਕਰਕੇ ਇਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਨਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਕੀ ਕਰ ਰਹੇ ਨੇ ਸੋ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਨੂੰ ਮੰਨਦਾ 19 ਡਿਮੋਲਿਸ਼ਨ ਹੈ 19 ਇਹਨੂੰ ਕਹਿ ਸਕਦੇ ਆ ਇਸ ਤੋਂ ਪਹਿਲਾਂ 18 ਡਿਮੋਲਿਸ਼ਨ ਜਿਹੜੀਆਂ ਮੈਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ ਸਾਡੇ ਤੋਂ ਪੁਲਿਸ ਸਾਹਿਤ ਮੰਗੀ ਕਿ ਉੱਥੇ ਅਸੀਂ ਦਿੰਨੇ ਔਰ ਮੈਂ ਖੁਦ ਇੱਥੇ ਆ ਕੇ ਕਰਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜੀ ਡਰਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ ਉਹਨਾਂ ਦੀ ਹਸ਼ਰ ਜਿਹੜਾ ਲਾਸਟ ਦੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਆ ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਐਫ ਆਈ ਆਰ ਨੰਬਰ 223 ਹੈ 23925 ਦੇ ਵਿੱਚ ਐਨ ਡੀ ਪੀ ਐਸ ਐਕਟ ਦੀ ਇਹਦੇ ਵਿੱਚ 20 ਗ੍ਰਾਮ ਹੀਰੋਇਨ ਮੈਡੀਸਿਨ ਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ ਫਿਰ 170 ਨੰਬਰ ਐਫ ਆਈ ਆਰ ਹੈ 18825 ਦੀ ਇਹ ਵੀ ਬੀ ਡਿਵੀਜ਼ਨ ਦੀ ਹੈ 10 ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ ਸੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ ਮਦਰ ਫਾਦਰ ਵੀ ਇਹਨਾਂ ਦੇ ਨਾਲ ਰਹਿੰਦੇ ਨੇ ਉਹ ਸਾਰੇ ਇਹ ਬੈਟ ਕਰਦੇ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਇਤਰਾਜ਼ ਵੀ ਜਤਾਇਆ ਔਰ ਅੱਜ ਮੈਂ ਦੇਖ ਰਿਹਾ ਸਰ ਸਾਬ ਦਾ ਸਾਹਮਣੇ ਜਿਹੜੇ ਪਬਲਿਕ ਤੇ ਲੋਕ ਖੜੇ ਨੇ ਕਿਦਾਂ ਉਹਨੂੰ ਹੰਗਾਰਾ ਦੇ ਰਹੇ ਨੇ ਗੱਲ ਨੂੰ ਕਿ ਸੱਚ ਹੈ ਗੱਲ ਇਹ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹਨਾਂ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਮਦਰ ਫਾਦਰ ਤੇਰੀ ਕੀ ਮਾਮਲਾ ਦਰਜ ਹੈ ਕਿਸ ਨੂੰ 20 ਗ੍ਰਾਮ ਦਾ ਕੰਮ ਤੇ ਸ਼ਹਿਰ ਚ ਕੱਢ ਕੇ ਇਸ ਕੈਟਾਗਰੀ ਜਾਈ ਜਾਂਗੇ ਜੀ ਬਿਕੋਜ਼ ਇਹ ਹਟ ਨਹੀਂ ਰੇ ਨਟੋਰੀਅਸ ਨੇ ਫੜਿਆ ਚਾਹੇ ਇੱਕ ਦੋ ਵਾਰ ਹੀ ਗਏ ਬਟ ਕੰਮ ਇਹੀ ਕਰ ਰਹੇ ਨੇ ਉਹਨੂੰ ਮੱਲਾਵਾਸੀ ਦੱਸਣਗੇ ਸਾਡੇ ਕੋਲ ਇਨਪੁਟ ਜਿਹੜੀ ਆਈ ਸੀ ਉਹਦੇ ਤੇ ਤਾਇਦ ਦੀ ਕਾਰਵਾਈ ਕੀਤੀ ਗਈ ਹੈ ਮਦਰ ਫਾਦਰ ਦੇ ਖਿਲਾਫ ਅਜੇ ਕੋਈ ਕੇਸ ਨਹੀਂ ਔਨ ਰਿਕਾਰਡ ਇਹ ਵਾਰ ਕੀ ਹੁੰਦਾ ਕਿ ਬੰਦਾ ਸਪਲਾਈ ਕਰਦਾ ਰਹਿੰਦਾ ਫੜੇ ਨਹੀਂ ਜਾਂਦਾ। ਸੋ ਜਦੋਂ ਵੀ ਫੜੇ ਗਏ ਉਦੋਂ ਐਕਸ਼ਨ ਹੋਇਆ ਉਹ ਤੁਹਾਨੂੰ ਮੈਂ ਸਿਰਫ ਰਿਕਾਰਡ ਰਾਹੀਂ ਦੱਸ ਰਹੇ ਪਰ ਇਹ ਬੇਸਿਕਲੀ ਬਦਨਾਮ ਲੋਕ ਨੇ ਔਰ ਇੱਕ ਅੰਮ ਕਰਦੇ। ਅੱਛਾ ਸਰ ਇਹ ਕਿੰਨੀ ਦੇਰ ਤੋਂ ਕਰਦੇ ਪਏ ਸੀ ਅੱਜ ਤੋਂ ਸਮਾਂ ਪਿਛੇ ਰਿਹਾ। ਦੇਖੋ ਆਪਾਂ ਇਹ ਗੱਲ ਤਾਂ ਮੈਨੂੰ ਇਹ ਕਹਸਾ ਸਾਡੇ ਕੋਲ ਜਦੋਂ ਇਹ ਇਨਫੋਰਮੇਸ਼ਨ ਆਈ ਸੀ 8ਵੇਂ 9ਵੇਂ ਮਹੀਨੇ ਚ ਉਦੋਂ ਕਾਰਵਾਈ ਇੱਥੇ ਕੀਤੀ ਗਈ ਸੀ ਐਸ ਐਚਓ ਬੀ ਡਿਵੀਜ਼ਨ ਵੱਲੋਂ। ਇਹ ਇਹਦਾ ਮਤਲਬ ਪਿੱਛੋਂ ਇਹ ਕੰਮ ਕਰਦੇ ਆ ਰਹੇ ਆ ਔਰ ਹੌਲੀ ਹੌਲੀ ਸ਼ੁਰੂਗ ਦੀ ਗੱਲ ਪਬਲਿਕ ਵੀ ਦੱਸਣ ਲੱਗੇ ਟਾਈਮ ਲਾ ਦਿੰਦੀ ਆ ਪੁਲਿਸ ਕੋ ਇਨਫੋਰਮੇਸ਼ਨ ਨਹੀਂ ਕਈ ਵਾਰੀ ਆਉਂਦੀ ਵੀ ਸਰ ਇੱਕ ਹੋਰ ਨਹੀਂ ਆ ਵੀ ਇਹ ਦੇਖਣਾ ਪਏਗਾ ਮੈਂ ਇੰਨਾ ਡਿਟੇਲ ਚ ਨਹੀਂ ਅਸੀਂ ਦੇਖਿਆ ਸਰ ਇਹਦਾ ਮਤਲਬ ਦਾਇਰਾ ਖੋਲਦਾ ਹੁਣ ਤੁਸੀਂ ਕਿ ਮਤਲਬ ਹੁਣ ਜਿਹੜੀ ਪਹਿਲਾਂ ਜਿਹੜੀ ਸੀ ਤੁਸੀਂ ਵੱਡੇ ਕ੍ਰਾਈਮਨਲ ਕੋ 4 ਕਿਲੋ 22 ਕਿਲੋ 32 ਕਿਲੋ ਨਾਲ ਜਾਂਦਾ ਮਤਲਬ ਹੁਣ ਦਾਇਰਾ ਜਿਹੜਾ ਇਹ ਕੰਮ ਕਰਦਾ ਮੈਰੀ ਦੀ ਗੱਲ ਨਹੀਂ ਜੀ ਤੁਸੀਂ ਦੇਖੋ ਨਾ ਇਹ ਮਕਾਨ ਕਿੰਨਾ ਅਲੀਸ਼ਾਨ ਹੈ ਕੋਈ ਮੈਨਜ਼ ਆਫ ਆਪਾ ਮੈਨ ਇਹ ਦੇਖ ਰਹੇ ਆ ਇਹ ਬੰਦੇ ਦੇ ਕੋਲ ਸੋਰਸ ਆਫ ਇਨਕਮ ਕੀ ਹੈ ਨਸ਼ੇ ਦੇ ਪੈਸੇ ਨਾਲ ਬਣਾਇਆ ਗਿਆ ਜੀ ਨੇਚਰਲੀ ਜੇ ਆਪਾਂ ਚਾਹੇ ਬੰਦੇ ਦੇ ਕਈ ਵਾਰ ਰਿਕਵਰੀ ਘੱਟ ਵੀ ਹੁੰਦੀ ਹੈ ਪਰ ਪੈਸੇ ਉਹਦੇ ਕੋਲ ਇੰਨੇ ਆ ਰਹੇ ਉਹਨੇ ਤਾਂ ਹੀ ਮਕਾਨ ਬਣਾਇਆ ਅਦਰਵਾਈ ਕੰਮ ਹੀ ਨਹੀਂ ਕਰ ਰਹੇ ਇਹਨਾਂ ਮਾਪੇ ਕੋਈ ਕੰਮ ਕਰ ਰਹੇ ਨਹੀਂ ਐਸ ਲਈ ਸਰ ਕਿੱਥੇ ਹੈਗੇ ਨਹੀਂ ਐਸ ਲਈ ਐਸ ਲਈ ਕਿੱਥੇ ਨੇ ਇਹ ਬੇਲਤੇ ਨੇ ਹੁਣ ਐਸੋੜੇ ਹੁਣ ਤਾਂ ਕਿੱਥੇ ਹੋਵਾਂਗੇ ਬਟ ਬੇਸਿਕਲੀ ਜਿਹੜੀ ਇਲਲੀਗਲ ਚੀਜ਼ ਹੈ ਜੋ ਕਾਰਪੋਰੇਸ਼ਨ ਲੱਗੀ ਹੁੰਦੀ ਅਸੀਂ ਨਾਲ ਉਹਨਾਂ ਦੇ ਖੜੇ ਆ ਕੇ ਸੋ दैट ਇੱਕ ਸਟਰੋਂਗ ਮੈਸੇਜ ਇਹ ਤੇ ਜਾ ਸਕੇ ਤੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਡਰਗ ਵਾਲੇ ਲੋਕਾਂ ਦੇ ਚਾਹੇ ਉਹ ਪ੍ਰਾਪਰਟੀ ਬਣਾ ਲੈਣ ਕੋਈ ਜਗ੍ਹਾ ਨਹੀਂ ਆ ਸਕਦੀ ਸਰ ਇਹਨਾਂ ਦੇ ਵੱਲੋਂ ਇੱਕੋ ਮਕਾਨ ਬਣਾਇਆ ਗਿਆ ਜਾਂ ਫਿਰ ਹੋਰ ਵੀ ਇਹਨਾਂ ਦੇ ਵੱਲੋਂ ਆਪਣੇ ਮਕਾਨ ਜਿਹੜੇ ਮਹੋਤਿਆਰ ਕੀਤੇ ਗਏ ਨੇ ਜੀ ਤਾਂ ਦੇਖੋ ਇਹੀ ਮਕਾਨ ਪਤਾ ਲੱਗਿਆ ਉੱਥੇ ਹੀ ਆਪਾਂ ਆ ਕੇ ਜਿਹੜੀ ਡੈਮੋਲੇਸ਼ਨ ਡਰਾਈਵ ਦੇ ਵਿੱਚ ਪੁਲਿਸ ਅੰਦਾਜ਼ ਦਿੱਤੀ ਹੈ ਪਰ ਪਰਿਵਾਰ ਸਾਰਾ ਹੀ ਇਹ ਕੰਮ ਕਰਦਾ ਹੈ ਜਿਸ ਨੌਲੇਜ ਦੇ ਹਨ ਲੋਕਾਂ ਇਹਨੂੰ ਤੇ ਅਕਤ ਰੱਖੀ ਜਾਏਗੀ ਕਿਉਂਕਿ ਜਮਾਨਤ ਤੇ ਬਾਹਰ ਨਹੀਂ ਹੈ ਮੋਹੱਲੀ ਨਿਵਾਸੀ ਕਹਿ ਰਹੇ ਕਿ ਹਲੇ ਵੀ ਉਹ ਹਟਦੇ ਨਹੀਂ ਹੈਗੇ ਹਲੇ ਵੀ ਕੰਮ ਕਰ ਰਹੇ ਆ ਪਰ ਸੋਲੀ ਸ਼ੋਪੇ ਕਰ ਕੰਮ ਕਰ ਰਹੇ ਫਿਰ ਇਸ ਤੇ ਅਕਤ ਕੀਤੀ ਜਾਏਗੀ ਦੇਖੋ ਬਿਲਕੁਲ ਰੱਖੀ ਜਾਏਗੀ ਕਿ ਅਸੀਂ ਤਾਂ ਹੀ ਤੁਸੀਂ ਦੇਖੋ ਇਹ ਫੋਕਸ ਸੀਗਾ ਤਦੇ ਆਪਾਂ ਇੱਡਾ ਵੱਡਾ ਸਟੈਪ ਲੈ ਕੇ ਇੱਥੇ ਆਪਾਂ ਆਏ ਆ ਔਰ ਜਿਹੜੇ ਇਹੋ ਜਿਹੇ ਬੰਦੇ ਆ ਇਹ ਕਈ ਵਾਰੀ ਰਿਪੀਟਰਸ ਹੁੰਦੇ ਆ ਵਾਰ-ਵਾਰ ਰਿਪੀਟ ਕਰਦੇ ਆ ਕ੍ਰਾਈਮ ਬਿਕੋਜ਼ ਸਮਾਲਰ ਕੁਆਂਟੀਟੀ ਜਮਾਨਤ ਜਲਦੀ ਹੋ ਜਾਂਦੀ ਹੈ ਤੋਂ ਆਈ ਪ੍ਰਿਜ਼ਿਊਮ ਕਿ ਇਨਨਨ ਜੀਤ ਮਿਲੇਗੀ ਔਰ ਇਹ ਦੁਆਰਾ ਫੜੇਗੇ ਤਾਂ ਅਸੀਂ ਉਹਦੇ ਤੇ ਉਸ ਆਫੈਕਸ਼ਨ ਫੇਰ ਕਰ ਠੀਕ ਹੈ ਕੈਂਪੇਨ ਆ ਉਹਦੇ ਵਿੱਚ ਤੁਸੀਂ ਦੇਖਿਆ ਕਿ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਜ਼ੀਰੋ ਟੋਲਰੈਂਸ ਪਾਲਿਸੀ ਰੱਖੀ ਗਈ ਹੈ ਕੋਈ ਵੀ ਕ੍ਰਿਮੀਨਲ ਕਿਸੇ ਤਰ੍ਹਾਂ ਦਾ ਵੀ ਹੈ ਜਿਹੜਾ ਕਿ ਸਮਾਜ ਨੂੰ ਇਫੈਕਟ ਕਰ ਰਿਹਾ ਜਾਂ ਕੋਈ ਕਿਸੇ ਤਰ੍ਹਾਂ ਦਾ ਉਹਦਾ ਫੀਅਰ ਹੈ ਉਹਤੇ ਬੜਾ ਫੋਕਸਡ ਅਸੀਂ ਕੈਂਪੇਨ ਕੀਤੀ ਹੈ ਔਰ ਪਰ ਹਾਰ 2 ਦੇ ਵਿੱਚ ਤਿੰਨ ਦਿਨ ਤੁਸੀਂ ਦੇਖਿਆ ਕਿ ਬਹੁਤ ਸਾਰੀਆਂ ਰੈਸ ਹੋਈਆਂ ਬਹੁਤ ਸਾਰੀਆਂ ਰਿਕਵਰੀਆਂ ਹੋਈਆਂ ਉਸ ਦਿਨ ਤੋਂ ਬਾਅਦ 12 ਤੋਂ 16 ਤੱਕ ਮੈਂ ਸ਼ੇਅਰ ਕਰ ਰਿਹਾ ਤੁਹਾਡਾ ਕਾਫੀ ਸਾਰੇ ਪੀਓ ਹੋਰ ਕ੍ਰਿਮੀਨਲਸ ਫੜੇ ਗਏ ਰਿਕਵਰੀ ਡਰੱਗ ਦੀ ਬੜੀ ਹੋਈ ਜੇ ਆਪਾਂ ਡਰੱਗ ਫਰੰਟ ਹੀ ਲੈ ਲਈਏ 20 ਐਨਡੀਪੀਐਸ ਦੇ ਕੇਸ ਦਰਜ ਕੀਤੇ ਗਏ 27 ਮੁਲਜ਼ਮ ਫੜੇ ਗਏ ਇਹਨਾਂ 4 ਦਿਨਾਂ ਦੇ ਵਿੱਚ ਔਰ 7 ਕਿਜੀ 993 ਗ੍ਰਾਮ ਤਕਰੀਬਨ 8 ਕਿਜੀ ਤੁਸੀਂ ਸਮਝ ਸਕਦੇ ਹੋ ਹਿਰੋਇਨ ਫੜੀ ਗਈ 119320 ਜਿਹੜਾ ਡਰਗ ਮਨੀ ਨਜਾਇਜ਼ ਸ਼ਰਾਬ 4 ਟੂ ਵੀਲਰ ਹੋਰ ਚੀਜ਼ਾਂ ਦੋ ਪਿਸਟਲ ਚਾਰ ਲਾਈਫ ਕਾਟਰਜ 11 ਸਟੋਲਨ ਮੋਟਰਸਾਈਕਲ ਵੀ ਬਰਾਮਦ ਹੋਏ ਜੇ ਇਹਦੇ ਚ 86 ਵਾਂਟਡ ਕ੍ਰਿਮੀਨਲ ਜਿਨ੍ਹਾਂ 'ਚ ਮਰਡਰ ਅਕਿਊਜ਼ ਸੀਗੇ ਤਿੰਨ ਜਿਨ੍ਹਾਂ ਨੇ ਕਤਲ ਕੀਤਾ ਸੀ ਔਰ ਅਟੈਂਪਟ ਟੂ ਮਰਡਰ ਜਿੱਥੇ ਗੋਲੀ ਚਲਾਈ ਆ ਜਾਂ ਜਾਨ ਨੂੰ ਖਤਰਾ ਪੈਦਾ ਕੀਤਾ ਉਹ 6 ਕਿਊਜ਼ ਪੜੇਗੇ ਸਟਰੀਟ ਕ੍ਰਾਈਮ ਦੇ ਵਿੱਚ 8 ਸਨੇਚਰ ਫੜੇ 6 ਮੋਬਾਈਲ ਉਹਨਾਂ ਤੋਂ ਰਿਕਵਰ ਕੀਤੇ ਤੇ ਇੱਕ ਅਕਿਊਜ਼ ਜਿਹੜਾ ਰੇਪ ਐਂਡ ਬੋਕਸੋ ਦਾ ਅਸੀਂ ਫੜਿਆ 45 ਜਿਹੜੇ ਹੋਰ ਕ੍ਰਿਮੀਨਲ ਨੇ ਉਹ ਵੀ ਫੜੇ ਗਏ ਇਹਦੇ ਕੈਂਪੇਨ ਦੇ ਵਿੱਚ 4 ਪਿਊਜ਼ ਨੇ ਤੇ 48 ਬੰਦਿਆਂ ਦੇ ਖਿਲਾਫ 48 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਾਇਆ ਗਿਆ ਜੋ ਕਿ ਗੁੱਡ ਬਿਹੇਵੀਅਰ ਦੀ ਉਹਨਾਂ ਤੋਂ ਉਮੀਦ ਸੀ ਜਿਆ ਨਹੀਂ ਕਰ ਰਹੇ ਸੀ ਕਿ ਸਮਾਜ ਦੇ ਵਾਸਤੇ ਖਤਰਾ ਸੀ ਕਿ ਜਿੰਨਾ ਫ੍ਰੀਚ ਨੂੰ ਫ੍ਰੀਚ ਆਫ ਪੀਸ ਔਰ ਸਕਿਉਰਟੀ ਨੂੰ ਖਤਰਾ ਪੈਂਦਾ ਪਹੁੰਦਾ ਉਹਦੇ ਖਿਲਾਫ ਐਕਸ਼ਨ ਲਿਆ ਗਿਆ ਇਹਦੇ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਪੰਜਾਬ ਦੇ ਵਿੱਚ ਐਂਟੀ ਗੈਂਗਸਟਰ ਹੈਲਪਲਾਈਨ ਇੱਕ ਸ਼ੁਰੂ ਕੀਤੀ ਗਈ ਹੈ ਜਿਹਦਾ ਕਿ ਵਟਸਐਪ ਨੰਬਰ ਵੀ ਹੈ ਤੇ ਕਾਲ ਨੰਬਰ ਵੀ ਹੈ ਉਹ ਮੈਂ ਤੁਹਾਡਾ ਸ਼ੇਅਰ ਕਰਨਾ ਚਾਹੁੰਦਾ 9394 693946 ਮੈਂ ਰਿਪੀਟ ਕਰਦਾ 9394 693946 اور ਇਹਦੇ ਤੇ ਬਿਲਕੁਲ ਕਿਸੇ ਜਿਹੜਾ ਇਨਫੋਰਮੇਸ਼ਨ ਦਿੰਦਾ ਗੈਂਗਸਟਰਾਂ ਬਾਰੇ ਜਾਂ ਕ੍ਰਿਮੀਨਲਸ ਬਾਰੇ ਉਹਦੀ ਇਨਾਮ ਬਿਲਕੁਲ ਕੰਫਿਡੈਂਸ਼ੀਅਲ ਰੱਖਿਆ ਜਾਂਦਾ ਹੈ। ਔਰ 10 ਲੱਖ ਤੱਕ ਇਨਾਮ ਵੀ ਹੈ ਜੇ ਕੋਈ ਚੰਗੀ ਇਨਪੁਟ ਜਿਹੜੀ ਲੀਡਿੰਗ ਟੂ ਜਿਹੜੇ ਨੋਨ ਗੈਂਗਸਟਰ ਦੀ ਫੜੀ ਜਾਂਦੀ ਹੈ ਤਾਂ ਉਹ ਪਬਲਿਕ ਵਾਸਤੇ ਇੱਕ ਬੜਾ ਅੱਛਾ ਪਲੇਟਫਾਰਮ ਹੈ। ਔਰ ਮੈਨੂੰ ਉਮੀਦ ਹੈ ਕਿ ਜਿਵੇਂ ਸਾਡੇ ਸਪੈਸ਼ਲ ਗੁਰੂ ਨਗਰੀ ਦੇ ਵਿੱਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੇ ਵਿੱਚ ਪਬਲਿਕ ਦਾ ਬਹੁਤ ਸਹਿਯੋਗ ਮਿਲਿਆ। ਉਸੇ ਕਰਕੇ ਵੱਡੀਆਂ ਰਿਕਵਰੀਆਂ ਹੋਈਆਂ ਔਰ ਕ੍ਰਾਈਮ ਜਿਹਦੇ ਉੱਤੇ ਠੱਲ ਪਈ ਹੈ ਸੋ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਇਸ ਨੰਬਰ ਦਾ ਬਹੁਤ ਫਾਇਦਾ ਉਠਾਈਏ ਕਿਉਂਕਿ ਤੁਹਾਡੀ ਆਈਡੈਂਟੀਟੀ ਬਿਲਕੁਲ ਸੈਂਟਰਲ ਲੈਵਲ ਦੇ ਉੱਤੇ ਇੱਕ ਪਲੈਟਫਾਰਮ ਹੈ ਜਿੱਦੇ ਤੋਂ ਤੁਹਾਡਾ ਨਾਮ ਨੰਬਰ ਕੁਝ ਨਹੀਂ ਆਏਗਾ ਸਿਰਫ ਇਨਫੋਰਮੇਸ਼ਨ ਅੱਗੇ ਸਾਡੇ ਕੋਲ ਪਹੁੰਚੇਗੀ ਸੋ ਥੈਟ ਉਹ ਉੱਤੇ ਅਸੀਂ ਐਕਟ ਕਰ ਸਕੀਏ ਇੱਕ ਇੱਕ ਜਿਵੇਂ ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ ਕਾਫੀ ਉਹਦੇ ਵਿੱਚ ਮਦਦ ਮਿਲ ਰਹੀ ਹੈ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਪਹਿਲਾਂ ਹੀ 40 ਕਿਲੋ ਦੇ ਤਰੀਬ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ ਗਈ ਸੀਗੀ ਦਿਹਾਤੀ ਪੁਲਿਸ ਵੱਲੋਂ ਮੈਂ ਪੁੱਛਣਾ ਚਾਹ ਰਿਹਾ ਸੀਗਾ ਕਿ ਓਡੇ ਵੱਲੋਂ ਕੋਈ ਅੰਮ੍ਰਿਤਸਰ ਕਮਿਸ਼ਨਰੇਟ ਦੇ ਅੰਡਰ ਕੋਈ ਬੋਰਡ ਸੰਧੀ ਕੋਈ ਇਸ ਤਰ੍ਹਾਂ ਦੀਆਂ ਕੋਈ ਡਿਫੈਂਸ ਕਮੇਟੀਆਂ ਬਣਾਈਆਂ ਜਾਣਗੀਆਂ ਔਰ ਮਲੇ ਸਮਝ ਤਾਂ ਕਿ ਲੋਕ ਤੁਹਾਨੂੰ ਸਹਿਯੋਗ ਕਰ ਸਕਣ ਸਰ ਬਿਲਕੁਲ ਬਣੀਆਂ ਹੋਈਆਂ ਜੀ ਆਪਣੇ ਜਿਹੜੇ ਪਿੰਡ ਨੇ ਉਹ ਜੀ ਬੀਡੀਸੀਜ਼ ਨੇ ਮਹੱਲਾ ਕਮੇਟੀ ਸਾਰਿਆਂ ਚ ਹੈਗੀ ਹੋਉਂਦੀ ਹੈ ਰੈਗੂਲਰ ਮੀਟਿੰਗ ਵੀ कोरोना ਦੇ ਲੇਟੈਸਟ ਇਨਪੁਟਸ ਵੀ ਆਉਂਦੇ ਰਹਿੰਦੇ ਟਾਈਮ ਟੂ ਟਾਈਮ ਐਸ ਐਚਓ ਲੈਵਲ ਡੀ ਐਸ ਪੀ ਲੈਵਲ ਆਪਣੇ ਲੈਵਲ ਤੇ ਕਰਦੇ ਆ ਮੇਰੇ ਲੈਵਲ ਤੇ ਡਿਸਟ੍ਰਿਕਟ ਕਮੇਟੀ ਨਾਲ ਅਸੀਂ ਜਿਹੜੀ ਇਹ ਮੀਟਿੰਗ ਕਰ ਹਾਂ ਡਾ ਫਾਇਦਾ ਹੋ ਰਿਹਾ ਜੀ ਆਪਾਂ ਨੂੰ ਹਾਂ ਡੈਫੀਨਿਟ ਦੇਖੋ ਜਿੰਨੀ ਵੀ ਆਪਾਂ ਗਰਾਉਂਡ ਦੇ ਉੱਤੇ ਲੋਕ ਕੰਨ ਤੇ ਅੱਖਾਂ ਖੜੀਆਂ ਕਰਾਂਗੇ ਉਹ ਸਾਨੂੰ ਫੀਡਬੈਕ ਮਿਲੇਗੀ ਔਰ ਰੋਕੀ ਜੁੜਦੇ ਆ ਐਂਟੀ ਡਰਗ ਕੈਂਪੇਨ ਠੀਕ ਹੈ ਠੀਕ ਸਰ ਥੈਂਕ ਯੂ